ਪੂਰਾ ਪ੍ਰਭ ਆ ਰਾਧਿਆ ਪੂਰਾ ਜਕਾਨਾ ਨਾਨਕ ਪੂਰਾ ਪਾਇਆ ਪੂਰੇ ਕੀ ਗੁਣ ਗਾਉ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਿਤ ਪਾਰ ਬ੍ਰਹਮ ਚਿਤਿਆ ਆਇਆ ਸੋ ਕਰ ਜਿਓ ਵਸਾਇਆ ਸੁਖ ਸਾਗਰ ਕਿਰਪਾ ਆਇਆ ਤਸੈ ਸਾ ਸਗਲ ਮਟਾਇਆ ਜਿਤ ਪਾਰ ਬ੍ਰਹਮ ਚਿਤਿਆ ਆਇਆ ਸੋ ਕਰ ਦਿਓ ਵਿਸਾਇਆ ਸੁਖ ਸਾ ਗੁਰੂ ਕਿਰਪਾ ਆ ਤ ਸੈ ਸਾ ਸਗਲ ਮਟਾਇਆ ਹਰ ਕੇ ਨਾਮ ਕੀ ਵਡਿਆਈ ਆਠ ਪਹਿਰ ਗੁਣ ਗਾਈ ਗੁਰ ਪੂਰੇ ਤੇ ਪਾਈ ਰਹਾਉ ਪ੍ਰਭ ਕੀ ਅਕਥ ਕਹਾਣੀ ਜਨ ਬੋਲੇ ਅੰਮ੍ਰਿਤ ਬਾਣੀ ਨਾਨਕ ਦਾਸ ਖਾਣੀ ਗੁਰਪੂਰੇ ਤੇ ਜਾਣੀ ਪ੍ਰਭ ਕੀ ਅਕਥ ਕਹਾਣੀ ਜਨ ਬੋਲੇ ਅੰਮ੍ਰਿਤ ਬਾਣੀ ਨਾਨਕ ਦਾ ਸਭ ਖਾਣੀ ਗੁਰਪੂਰੇ ਤੇਜਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ